ਕਿਉਂਕਿ ਇਹਨਾਂ ਨੇ ਇੱਕ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਆ, ਇੱਕ ਆਪਣੀ ਜਿਹੜੀ ਉਹ ਅੰਬਾਨੀਆਂ ਅਡਾਨੀਆਂ ਨੂੰ ਖੁਸ਼ ਕਰਨ ਲਈ, ਕਿਉਂਕਿ ਉਹ ਉਹਨਾਂ ਅੰਬਾਨੀਆਂ ਅਡਾਨੀਆਂ ਨੇ ਇਹਨਾਂ ਤੇ ਜਿਹੜਾ ਪੈਸਾ ਲਾਇਆ ਇਹਨਾਂ ਦੀਆਂ, ਜਦੋਂ ਮੋਦੀ ਦੂਜੀ ਵਾਰ ਆਪਣਾ ਪ੍ਰਧਾਨ ਮੰਤਰੀ ਬਣਿਆ ਤਾਂ ਉਹਨਾਂ ਨੇ ਜਿਹੜਾ ਪੈਸਾ ਲਾਇਆ ਇੱਕ ਉਹਨਾਂ ਦੀ ਉਹਦੇ ਸਹਿਤ ਹੀ ਬਣਾਇਆ ਵੀ ਉਹਨਾਂ ਨੂੰ ਫਾਇਦਾ ਹੋਵੇ ਵੱਧ ਤੋਂ ਵੱਧ, ਤੇ ਇਹਦੇ 'ਚ ਇਹ ਨਹੀਂ ਦੇਖਿਆ ਵੀ ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਿਹਾ। ਪਰ ਤੁਸੀਂ ਦੇਖ ਲਓ ਵੀ ਨੋਟਬੰਦੀ ਤੋਂ ਲੈ ਕੇ, ਨੋਟਬੰਦੀ ਹੋਈ ਸੀਗੀ ਜਿਹੜੀ ਅੱਠ ਤੇ ਨੌ ਨਵੰਬਰ ਦੋ ਹਜ਼ਾਰ ਜਿਹੜੀ ਸੋਲਾਂ 'ਚ ਹੋਈ ਸੀਗੀ, ਉਦੋਂ ਨੋਟਬੰਦੀ ਰਾਤੇ ਰਾਤ ਹੀ ਕਰਤੀ ਸੀ ਤੇ ਰਾਤੇ ਰਾਤ ਹੀ ਇਹ ਕਾਨੂੰਨ ਪਾਸ ਕਰਕੇ ਤੇ ਦੂਜੇ ਦਿਨ ਰਾਸ਼ਟਰਪਤੀ ਤੋਂ ਮੋਹਰ ਲਵਾਤੀ। ਤੇ ਜਿਹੜੇ ਕੰਮ ਕਰਦਾ ਇਹ ਰਾਤ ਨੂੰ ਕਰਦੇ ਆ, ਜੋ ਚੋਰ ਹਮੇਸ਼ਾ ਚੋਰ ਨੂੰ ਰਾਤ ਹੀ ਚਾਹੀਦੀ ਹੁੰਦੀ ਹੈ।
ਜਦੋਂ ਹੁਣ ਤੁਸੀਂ ਇਹ ਚਿੱਠੀ ਲਿਖੀ ਹੈ, ਹੈਨਾ, ਇਹ ਪਹਿਲੀ ਵਾਰ ਲਿਖਿਆ ਹੈ ਜਾਂ ਫਿਰ ਇਸ ਤੋਂ ਪਹਿਲਾਂ ਵੀ ਕਦੇ ਕੋਈ ਸਰਕਾਰ ਨੂੰ ਕੁਝ ਲਿਖਿਆ ਤੁਸੀਂ?
ਨਹੀਂ, ਇਹ ਜੁਗਨੂ ਜੀ ਪਹਿਲੀ ਵਾਰ ਨਹੀਂ ਹੋਇਆ। ਇਹ ਤਾਂ ਪਹਿਲੀ ਵਾਰ ਤਾਂ ਹੁਣ ਜਿਵੇਂ ਇਹ ਸੰਘਰਸ਼ ਚੱਲ ਰਿਹਾ, ਲੰਬਾ ਹੋ ਗਿਆ ਸੰਘਰਸ਼, ਇਹ ਲੈ ਚਿੱਠੀ ਲਿਖੀ ਹੈ। ਵੈਸੇ ਵੀ ਮੇਰੇ ਲੇਖ ਲੂਖ ਹੋਰ ਵੀ ਲਿਖੇ ਆ ਕਿਸਾਨੀ ਤੇ, ਤੇ ਇਹ ਤੋਂ ਪਹਿਲਾਂ ਵੀ ਜਿਵੇਂ ਸਮੇਂ ਦੀਆਂ ਸਰਕਾਰਾਂ, ਭਾਵੇਂ ਕੋਈ ਕੈਪਟਨ ਦੀ ਸਰਕਾਰ ਹੁਣ ਚੱਲੀ ਜਾਂਦੀ ਆ ਜਾਂ ਬਾਦਲ ਸਰਕਾਰ ਆ, ਜਾਂ ਕੋਈ ਵੀ ਗਲਤ ਵਰਤਾਰਾ ਹੁੰਦਾ ਲੱਗਦਾ ਹੁੰਦਾ ਮੈਨੂੰ, ਫਿਰ ਮੈਂ ਚਿੱਠੀ ਦਾ ਸਹਾਰਾ ਲੈਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Namaste Punjab tv, ਮੈਂ ਹਾਂ ਜੁਗਨੂ ਸ਼ਰਮਾ। ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤੇ ਇਸ ਸੰਘਰਸ਼ ਦੇ ਵਿੱਚ ਅਸੀਂ ਕਈ ਰੰਗ ਦੇਖੇ ਨੇ, ਚਾਹੇ ਨੌਜਵਾਨ ਹੈ, ਚਾਹੇ ਬਜ਼ੁਰਗ ਹੈ, ਚਾਹੇ ਮਹਿਲਾਵਾਂ ਨੇ, ਮਾਤਾਵਾਂ ਨੇ, ਹਰ ਵਰਗ ਦੇ ਆਪਣੇ ਆਪਣੇ ਵਿਚਾਰ ਅਸੀਂ ਰੋਜ਼ ਸੁਣ ਰਹੇ ਹਾਂ ਤੇ ਵਿਰੋਧ ਲਗਾਤਾਰ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਤਿੰਨ ਖੇਤੀ ਕਾਨੂੰਨਾਂ ਦਾ ਹੋ ਰਿਹਾ ਹੈ। ਦਿੱਲੀ ਦੇ ਵਿੱਚ ਪੱਕਾ ਧਰਨਾ ਲਗਾਇਆ ਹੋਇਆ ਹੈ। ਕੜਾਕੇ ਦੀ ਠੰਡ ਦੇ ਵਿੱਚ ਕਿਸਾਨ ਮਜਬੂਰ ਨੇ ਧਰਨਾ ਪ੍ਰਦਰਸ਼ਨ ਕਰਨ ਦੇ ਲਈ। ਤੇ ਅੱਜ ਤੁਹਾਨੂੰ ਇੱਕ ਐਸੇ ਕਿਸਾਨ ਦੇ ਨਾਲ ਮਿਲਵਾਵਾਂਗੇ ਜੋ ਕਿ ਕਿਸਾਨ ਵੀ ਨੇ, ਲੇਖਕ ਵੀ ਨੇ। ਉਹਨਾਂ ਨੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਖੁੱਲੀ ਚਿੱਠੀ ਲਿਖੀ ਹੈ, ਕੀ ਕੁਝ ਉਸ ਚਿੱਠੀ ਦੇ ਵਿੱਚ ਲਿਖਿਆ ਹੈ ਅਤੇ ਕੀ ਇਹ ਸੋਚਦੇ ਨੇ ਕੇਂਦਰ ਸਰਕਾਰ ਵੱਲੋਂ ਜਿਹੜੇ ਕਾਨੂੰਨ ਬਣਾਏ ਗਏ ਨੇ, ਗੱਲਬਾਤ ਕਰਾਂਗੇ। ਗੁਰਨੈਬ ਸਾਜਨ ਸਾਡੇ ਨਾਲ ਮੌਜੂਦ ਨੇ। ਗੁਰਨੈਬ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਨਮਸਤੇ ਪੰਜਾਬ ਤੇ।
ਜੁਗਨੂ ਜੀ, ਧੰਨਵਾਦ ਕਰਦਾ ਜੀ। Namaste Punjab tv ਦੇਖਣ ਵਾਲੇ ਦਰਸ਼ਕਾਂ ਨੂੰ ਜੀ ਆਇਆਂ ਕਹਿਣਾ, ਤੇ ਤੁਸੀਂ ਮੈਨੂੰ ਇੰਨਾ ਮਾਣ ਦਿੱਤਾ ਜੀ।
ਸਾਜਨ ਸਰ, ਜਿਸ ਤਰ੍ਹਾਂ ਅਸੀਂ ਦੱਸਿਆ ਦਰਸ਼ਕਾਂ ਨੂੰ, ਤੁਸੀਂ ਇੱਕ ਖੁੱਲੀ ਚਿੱਠੀ ਲਿਖੀ ਹੈ, ਹੈਨਾ, ਇਹ ਵੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਜਿਹੜੇ ਕੇਂਦਰ ਵੱਲੋਂ ਖੇਤੀ ਕਾਨੂੰਨ ਬਣਾਏ ਹੈ, ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਤੁਸੀਂ?
ਜੁਗਨੂ ਜੀ, ਜਿਹੜੇ ਖੇਤੀ ਕਾਨੂੰਨ ਤਾਂ ਵੈਸੇ ਵੀ ਅੱਜ ਅੱਜ ਤੱਕ ਜਿਹੜਾ ਜਿੰਨੇ ਵੀ ਆਪਾਂ ਕੋਈ ਗੱਲਬਾਤ ਕਰਦੇ ਹਾਂ, ਜਿਹੜੀ ਆਪਣੀ ਵਿਸ਼ਵ ਪੱਧਰ ਤੇ ਦੁਨੀਆ ਭਰ 'ਚ ਹੀ ਇਹਨੂੰ ਨੂੰ ਜਿਹੜਾ ਨਿੰਦਿਆ ਜਾਂਦਾ, ਕਿਉਂਕਿ ਇਹ ਜਿਹੜੇ ਕਾਨੂੰਨ ਸਰਕਾਰਾਂ ਨੇ ਬਣਾਏ ਆ, ਇਹ ਆਪਣੀ ਮਰਜ਼ੀ ਨਾਲ ਏਸੀ ਰੂਮਾਂ 'ਚ ਬਹਿ ਕੇ ਬਣਾਏ ਆ। ਹਾਲਾਂਕਿ ਜੇ ਉਹ ਜ਼ਮੀਨੀ ਹਕੀਕਤ ਦੇਖਦੇ ਆ ਕੇ ਲੋਕਾਂ 'ਚ ਆਉਂਦੇ ਜਾਂ ਉਹਨਾਂ ਲੋਕਾਂ ਦੇ ਨੁਮਾਇੰਦਿਆਂ ਨੂੰ ਮਿਲਦੇ, ਕਿਸਾਨ ਜਥੇਬੰਦੀਆਂ ਜਿਵੇਂ ਉੱਥੇ ਆਪਣੇ ਅੰਦੋਲਨ ਚੱਲ ਰਿਹਾ ਦਿੱਲੀ 'ਚ, ਤਾਂ ਉਹ ਦੇਖਦੇ ਤਾਂ ਕੋਈ ਤਸਵੀਰ ਹੋਰ ਹੋਣੀ ਸੀ। ਕਿਉਂਕਿ ਇਹਨਾਂ ਨੇ ਇੱਕ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਆ, ਇੱਕ ਆਪਣੀ ਜਿਹੜੀ ਉਹ ਅੰਬਾਨੀਆਂ ਅਡਾਣੀਆਂ ਨੂੰ ਖੁਸ਼ ਕਰਨ ਲਈ, ਕਿਉਂਕਿ ਉਹ ਉਹਨਾਂ ਅੰਬਾਨੀਆਂ ਅਡਾਣੀਆਂ ਨੇ ਇਹਨਾਂ 'ਤੇ ਜਿਹੜਾ ਪੈਸਾ ਲਾਇਆ, ਇਹਨਾਂ ਦੀਆਂ ਜਦੋਂ ਮੋਦੀ ਦੂਜੀ ਵਾਰ ਆਪਣਾ ਪ੍ਰਧਾਨ ਮੰਤਰੀ ਬਣਿਆ ਤਾਂ ਉਹਨਾਂ ਨੇ ਜਿਹੜਾ ਪੈਸਾ ਲਾਇਆ ਇੱਕ ਉਹਨਾਂ ਦੀ ਉਹਦੇ ਸਹਿਤ ਹੀ ਬਣਾਇਆ ਵੀ ਉਹਨਾਂ ਨੂੰ ਫਾਇਦਾ ਹੋਵੇ ਵੱਧ ਤੋਂ ਵੱਧ। ਅਤੇ ਇਹਦੇ 'ਚ ਇਹ ਨਹੀਂ ਦੇਖਿਆ ਵੀ ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀਆਂ ਕਰ ਰਿਹਾ। ਪੰਜਾਬ ਦੀ ਜਿਹੜੀ ਪੰਜਾਬ ਹੀ ਨਹੀਂ, ਜਿਹੜੀ ਦੇਸ਼ ਦੇ ਕਿਸਾਨ ਹੀ ਆ ਜਿਹੜੇ ਉਹ ਇੰਨੇ ਜਦੋਂ ਕਰਜ਼ਾ ਚੱਕਿਆ, ਖੇਤੀ ਜਿਹੜੀਆਂ ਸਾਡੀਆਂ ਇਹਨਾਂ ਨੇ ਕਾਨੂੰਨ ਬਣਾਏ ਆ, ਜਿਹੜੇ ਸਾਡੀਆਂ ਨੀਤੀਆਂ ਕਿਸਾਨ ਦੀਆਂ, ਕਿਸਾਨ ਮਾਰੂ ਆ। ਅਤੇ ਤਾਂ ਕਰਕੇ ਜਿਹੜੇ ਇਹ ਜਿਹੜੇ ਬਿੱਲ ਆ ਤਿੰਨ ਤਿੰਨੇ ਹੀ ਇਹ ਜਿਹੜੇ ਬਿੱਲ ਮਾੜੇ ਆ, ਤਾਂ ਕਰਕੇ ਕਿਸਾਨ ਜਿਹੜੇ ਇੰਨੇ ਲੰਬੇ ਸਮੇਂ ਤੋਂ ਅੱਜ ਵੇਖ ਲਓ ਤੇਤੀ ਦਿਨ ਹੋ ਗਏ ਲਗਾਤਾਰ ਦਿੱਲੀ 'ਚ ਅਤੇ ਦੋ ਮਹੀਨੇ ਪਹਿਲਾਂ ਇੱਥੇ ਪੰਜਾਬ 'ਚ ਲਗਾਤਾਰ ਧਰਨੇ ਚੱਲੀ ਜਾਂਦੇ ਆ। ਅਤੇ ਇਹਦੇ 'ਚ ਇਹ ਤਾਂ ਮਾਰੂ ਬਿੱਲ ਹੀ ਆ ਜਿਹੜੇ, ਕਿਉਂਕਿ ਕਿਸ ਜਿਹੜਾ ਕਿਸਾਨੀ ਦਾ ਨੁਕਸਾਨ ਹੋ ਰਿਹਾ ਤਾਂ ਕਰਕੇ ਲੋਕ ਉੱਠ ਕੇ ਉੱਥੇ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਆ ਜੀ।
ਹੂੰ ਅੱਛਾ ਸਰ, ਇਹ ਵੀ ਜਰਾ ਦੱਸੋ ਕਿ ਜਿਵੇਂ ਹੁਣ ਤੁਸੀਂ ਇੱਕ ਚਿੱਠੀ ਲਿਖੀ ਹੈ, ਹੈ ਨਾ, ਖੁੱਲੀ, ਤੇ ਇਹਦਾ ਮਕਸਦ ਕੀ ਹੈ ਜੀ, ਕੀ ਕਾਰਨ ਹੈ ਇਹ ਚਿੱਠੀ ਲਿਖਣ ਦਾ?
ਜੁਗਨੂ ਜੀ, ਅਸਲ ਵਿੱਚ ਗੱਲ ਕੀ ਆ ਵੀ ਮੈਂ ਜਿਹੜਾ ਹਰੇਕ ਬੰਦਾ ਇਹ ਜਿਹੜੇ ਅੰਦੋਲਨ ਦੇ ਨਾਲ ਹਰ ਇੱਕ ਬੰਦਾ ਜੁੜਿਆ, ਉਹ ਭਾਵੇਂ ਕਿਸਾਨ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਛੋਟਾ ਕਾਰੋਬਾਰੀ ਹੋਵੇ, ਹਰ ਬੰਦਾ ਪ੍ਰਭਾਵਿਤ ਹੋਊਗਾ ਇਹਨਾਂ ਕਾਨੂੰਨਾਂ ਨਾਲ। ਅੱਜ ਭਾਵੇਂ ਅਸੀਂ ਗੱਲ ਕਰੀਏ ਕਿਸਾਨੀ ਦੀ, ਉੱਥੇ ਲੋਕ ਕਿਸਾਨ ਬੈਠੇ ਆ ਜੀ ਅਤੇ ਉਹਨਾਂ ਨੂੰ ਫਾਇਦਾ ਹੋਊ, ਪਰ ਮੈਂ ਇਹ ਸਮਝਦਾ ਵੀ ਜਿਹੜੇ ਮਜ਼ਦੂਰ ਲੋਕ ਆ ਉਹ ਬਹੁਤ ਘੱਟ ਗਏ ਆ ਇਸ ਪਾਸੇ। ਭਾਵੇਂ ਕਿ ਉਹਨਾਂ ਦੇ ਚਲੋ ਪਰਿਵਾਰਾਂ ਦੇ ਮਸਲੇ ਆ, ਉਹਨਾਂ ਨੇ ਉਹੀ ਖਾਣਾ ਅਤੇ ਉਹੀ ਕਰਨਾ ਅਤੇ ਉਹ ਮਸਲੇ ਵੀ ਆ, ਪਰ ਕੁਛ ਗੱਲਾਂ 'ਚ ਉਹਨਾਂ ਨੂੰ ਵੀ ਵਰਗਲਾਇਆ ਜਾ ਰਿਹਾ ਵੀ ਇਹ ਤਾਂ ਜੀ ਜ਼ਮੀਨਾਂ ਜਿਹੜੀਆਂ ਜ਼ਿਮੀਂਦਾਰਾਂ ਦੇ ਜ਼ਮੀਨਾਂ ਖੋਹ ਕੇ ਸੋਨੂੰ ਦੇਣਗੇ ਬਾਅਦ 'ਚ, ਤਾਂ ਕਰਕੇ ਉਹ ਲੋਕ ਚੁੱਪ ਕਰੇ ਵੀ ਬੈਠੇ ਆ। ਪਰ ਇਹਦਾ ਇਹ ਨਹੀਂ ਹੋਣਾ, ਕਿਉਂਕਿ ਜਦੋਂ ਜਿਹੜੇ ਕਾਨੂੰਨ ਆ ਇਹਨਾਂ ਨੇ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੇ ਨਿੱਜੀ ਹੱਥਾਂ 'ਚ ਹੀ ਸਾਰਾ ਕੁਝ ਦੇਤਾ, ਅਤੇ ਨਿੱਜੀ ਬੰਦਾ ਤਾਂ ਉਹ ਆਪਦਾ ਫਾਇਦਾ ਹੀ ਸੋਚੂਗਾ। ਉਹਨਾਂ ਨੇ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਉਹਨਾਂ ਨੇ ਕੋਈ ਸਕੀਮਾਂ ਦਿੰਦੀਆਂ ਉਹ ਵੀ ਬੰਦ ਕਰ ਦੇਣੀਆਂ। ਜੇ ਆਟਾ ਅੱਜ ਵੇਖ ਲਓ ਆਪਾਂ ਨੂੰ ਕਣਕ ਇੱਥੇ ਮੁਫਤ ਮਿਲਦੀ ਹੈ, ਇੱਥੇ ਸਰਕਾਰਾਂ ਦਿੰਦੀਆਂ, ਜਾਂ ਕੋਈ ਪੈਨਸ਼ਨਾਂ ਮਿਲਦੀਆਂ ਜਾਂ ਹੋਰ ਕੋਈ ਸਹੂਲਤਾਂ ਮਿਲਦੀਆਂ, ਅਤੇ ਇਹਨਾਂ ਨੇ ਫਿਰ ਜਦੋਂ ਸਰਕਾਰ ਹੀ ਨਾ ਰਹੀ, ਸਰਕਾਰਾਂ ਨੇ ਤਾਂ ਦੇਸ਼ ਹੀ ਪਹਿਲਾਂ ਹੀ ਵੇਚਤਾ। ਵੇਖ ਲਓ ਮੋਦੀ ਨੇ ਤਾਂ ਦੇਸ਼ ਪਹਿਲਾਂ ਵੇਖ ਲਓ ਹਵਾਈ ਜਹਾਜ਼ਾਂ ਤੋਂ ਲੈ ਕੇ ਰੇਲ ਗੱਡੀਆਂ ਤੋਂ ਲੈ ਕੇ ਸਾਰੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਹੀ ਦੇਤੀਆਂ। ਅਤੇ ਜਦੋਂ ਫਿਰ ਸਰਕਾਰ ਕਿਸੇ ਨਾਂ ਦੀ ਚੀਜ਼ ਹੀ ਨਾ ਰਹੀ ਤਾਂ ਫਿਰ ਸਹੂਲਤਾਂ ਕੌਣ ਦੇਊਗਾ? ਤਾਂ ਕਰਕੇ ਇਹ ਜਿਹੜਾ ਕਿਸਾਨ ਦਾ ਅੰਦੋਲਨ ਆ ਜਿਹੜਾ ਇਹ ਇਹ ਸਾਰਿਆਂ ਦਾ ਅੰਦੋਲਨ ਆ। ਅਤੇ ਮੈਨੂੰ ਲੱਗਿਆ ਸੀਗਾ ਵੀ ਇੱਕ ਮੈਂ ਰਾਈਟਰ ਹਾਂ, ਕਿਉਂਕਿ ਸਾਡੇ ਫਰਜ਼ ਬਣਦੇ ਆ, ਅਸੀਂ ਇੱਕ ਮੀਡੀਆ ਨਾਲ ਜੁੜੇ ਹਾਂ, ਇੱਕ ਮੈਂ ਖੇਤੀ ਵੀ ਕਰਦਾ, ਭਾਵੇਂ ਮੇਰੇ ਕੋਲੇ ਡੇਢ ਕੁ ਕਨਾਲ ਜ਼ਮੀਨ ਹੀ ਆ, ਮੈਂ ਹੁਣ ਆਪਦੀ ਕਣਕ ਵੀ ਬੀਜੀ ਆ, ਨਰਮਾ ਵੀ ਬੀਜਦਾ, ਜ਼ਮੀਨ ਭਾਵੇਂ ਮੇਰੇ ਕੋਲੇ ਥੋੜ੍ਹੀ ਆ ਪਰ ਮੇਰੀ ਜ਼ਮੀਰ ਜਾਗਦੀ ਆ। ਮੈਂ ਸੋਚਦਾ ਵੀ ਇਹ ਇਹਦੇ ਨਾਲ ਹੁਣ ਮੈਂ ਸਹਿਯੋਗ, ਅਸੀਂ ਤਾਂ ਪਹਿਲਾਂ ਹੀ ਲੋਕਾਂ ਦੀ ਗੱਲ ਕਰਦੇ ਹਾਂ, ਜੇ ਪੱਤਰਕਾਰੀ ਜ਼ਰੀਏ ਇਹਨਾਂ ਜਿਹੜੇ ਜ਼ਮੀਨੀ ਹਕੀਕਤ ਨਾਲ ਜੁੜੇ ਲੋਕ ਆ, ਪਿੰਡਾਂ ਦੇ ਲੋਕ ਆ, ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ, ਉਹਨਾਂ ਦੀ ਦੁੱਖ ਦਰਦ 'ਚ ਖੜ੍ਹਦੇ ਹਾਂ, ਆਪਦੀ ਕਲਮ ਵੀ ਸਾਡੀ ਉੱਧਰ ਚੱਲਦੀ ਉਸ ਤਰੀਕੇ ਨਾਲ। ਤਾਂ ਸੋਚਦੇ ਸੀ ਵੀ ਜਿਹੜੇ ਇਹ ਲੰਬੇ ਸਮੇਂ ਤੋਂ ਚੱਲੀ ਜਾਂਦਾ, ਭਾਵੇਂ ਮੈਂ ਇੱਕ ਮੇਰਾ ਚੈਨਲ, ਮੈਂ ਆਪਦੇ ਸੋਸ਼ਲ ਮੀਡੀਆ ਦੇ ਚੈਨਲ ਆ ਉਹਦੇ ਜ਼ਰੀਏ ਕਵਰੇਜ ਕਰਦਾ ਸੀ, ਪਰ ਮੈਨੂੰ ਵੀ ਲੱਗਿਆ ਵੀ ਕਿਉਂਕਿ ਮੇਰੀਆਂ ਜਿਹੜੀਆਂ ਇੱਕ ਸੋਸ਼ਲ ਮੀਡੀਆ ਨੇ ਬਹੁਤ ਕੁਝ ਸਾਡਾ ਖਤਮ ਵੀ ਕਰਤਾ। ਖਤਮ ਇਹ ਆ ਵੀ ਮੈਂ ਅਸੀਂ ਕਲਮਾਂ ਵਾਲੇ ਸੀ, ਅਸੀਂ ਕਲਮਾਂ ਨਾਲ ਆਪਦਾ ਜਿਹੜਾ ਦਿਲ ਦੇ ਗੁਬਾਰ ਕੱਢ ਲੈਂਦੇ ਸੀਗੇ, ਸਾਨੂੰ ਮਨ ਨੂੰ ਸਕੂਨ ਮਿਲਦਾ ਸੀ ਵੀ ਅਸੀਂ ਆਹ ਕੁਛ ਲਿਖ ਲਿਆ। ਪਰ ਪਿਛਲੇ ਸਾਲਾਂ ਤੋਂ ਇਹ ਹੋ ਗਿਆ ਵੀ ਧਿਆਨ ਇੱਧਰ ਜਾ ਵੜਿਆ ਜਿਹੜਾ ਸੋਸ਼ਲ ਮੀਡੀਆ। ਜਦੋਂ ਇੱਕ ਮੋਬਾਇਲ ਚੱਕ ਲਈਏ, ਤੁਸੀਂ ਦੇਖੋ ਉਹਦੇ 'ਚ ਕੋਈ ਜ਼ਿੰਮੇਵਾਰੀ ਵਾਲੀ ਗੱਲ ਮੋਬਾਈਲਾਂ 'ਚ ਜਿਹੜੀ ਹੁੰਦੀ ਆ, ਕੁਛ ਬੰਦੇ ਜ਼ਿੰਮੇਵਾਰੀ ਨਾਲ ਗੱਲ ਕਰਦੇ ਆ, ਕੁਛ ਫੇਕ ਗੱਲਾਂ ਬਹੁਤ ਮਿਲਦੀਆਂ, ਅਤੇ ਉਹਦੇ 'ਚ ਤਾਂ ਕਰਕੇ ਜਦੋਂ ਬਹਿ ਜਾਓ ਘੰਟਿਆਂ ਬੱਧੀ ਆਪਣਾ ਸਮਾਂ ਖਰਾਬ ਵੀ ਹੋ ਜਾਂਦਾ। ਫਿਰ ਉਹ ਮੈਂ ਲੇਖਣੀ ਮੇਰੀ ਛੁੱਟ ਗਈ ਸੀ ਇਸ ਗੱਲ 'ਚ ਵੀ ਮੈਂ ਲਿਖਣੋਂ ਹਟ ਗਿਆ ਸੀ। ਅਤੇ ਫਿਰ ਹੁਣ ਮੈਨੂੰ ਲੱਗਿਆ ਵੀ ਆਹ ਜਿਹੜਾ ਸਰਕਾਰਾਂ ਜਿਹੜੀਆਂ ਇੰਨੀਆਂ ਕਿਸਾਨ 'ਤੇ ਐਡਾ ਜ਼ੁਲਮ ਕਰ ਰਹੀਆਂ, ਜਿਹੜੇ ਹੁਣ ਵੇਖੋ ਪੋਹ ਜਿਹੜੀਆਂ ਰਾਤਾਂ ਪੋਹ ਦੀਆਂ, ਹੁਣ ਦੇਖੋ ਆਪਾਂ ਰਜਾਈਆਂ 'ਚੋਂ ਬਾਹਰ ਨਹੀਂ ਨਿਕਲਦੇ ਅਤੇ ਉਹ ਕਿਸਾਨ, ਕਿਉਂਕਿ ਮੈਂ ਆਪ ਇਹ ਮਹਿਸੂਸ ਕਰਕੇ ਆਇਆ। ਮੈਂ ਪਿਛਲੇ ਅਜੇ ਦੋ ਵਾਰੀ ਮੈਂ ਜਾ ਆਇਆ, ਇੱਕ ਵਾਰੀ ਮੈਂ ਪੰਜ ਦਿਨ ਲਾ ਕੇ ਆਇਆ, ਇੱਕ ਦਿਨ ਤਿੰਨ ਚਾਰ ਦਿਨ ਲਾ ਕੇ ਆਇਆ। ਹੁਣ ਜਦੋਂ ਉੱਥੇ ਠੱਕਾ ਵਗਦਾ, ਪਿਛਲੇ ਦਿਨਾਂ 'ਚ ਠੱਕਾ ਵ ਠੱਕਾ ਮਤਲਬ ਹਵਾ ਵਗਦੀ ਹੈ ਜਦੋਂ ਪੂਰੀ ਤੇਜ਼ ਰਾਤ ਨੂੰ, ਅਤੇ ਉਦੋਂ ਜਦੋਂ ਸੜਕਾਂ 'ਤੇ ਪੈਣਾ ਪੈਂਦਾ ਉਹ ਬਹੁਤ ਔਖਾ, ਕਿਉਂਕਿ ਉੱਥੋਂ ਚਾਰ ਸਪੇਰੋਂ ਜਿਹੜੇ ਉਹਨਾਂ ਦੇ ਕਾਗਜ਼ ਪਾਏ ਆ ਪਲਾਸਟਿਕ ਦੇ, ਟਰਾਲੀਆਂ ਦੇ ਪਾਸੇ ਆਸੇ ਪਾਏ ਆ ਟਰੈਕਟਰਾਂ ਦੇ, ਉਹ ਉਹ ਹਵਾ ਉਹਨਾਂ ਨੂੰ ਵੀ ਉਡਾਉਂਦੀ ਆ, ਅਤੇ ਉੱਥੇ ਜਿਹੜੇ ਅੰਦਰ ਪੈਂਦੇ ਆ ਰੋਡ ਸੜਕਾਂ 'ਤੇ ਪੈਂਦੇ ਆ, ਕੁਛ ਟਰਾਲੀਆਂ 'ਤੇ ਪੈਂਦੇ ਆ ਲੋਕ। ਉਹਦੇ ਕਰਕੇ ਮੈਨੂੰ ਵੀ ਦਰਦ ਮਹਿਸੂਸ ਹੋਇਆ ਇਸ ਗੱਲ ਦਾ ਵੀ ਜਦੋਂ ਮੈਂ ਇਹਨਾਂ ਨਾਲ ਜੁੜਿਆ ਸੀ, ਕਿਉਂਕਿ ਜਦੋਂ ਅਸੀਂ ਕੋਈ ਗੱਲ ਕਰਨੀ ਹੁੰਦੀ ਆ, ਜੇ ਅਸੀਂ ਮਹਿਸੂਸ ਹੁੰਦਾ ਸਾਨੂੰ ਦਰਦ ਹੁੰਦਾ ਤਾਂ ਅਸੀਂ ਉਦੋਂ ਲਿਖ ਸਕਦੇ ਹੁੰਦੇ ਹਾਂ ਅਤੇ ਉਦੋਂ ਅਸੀਂ ਕਲਮ ਚਲਾ ਸਕਦੇ ਹੁੰਦੇ ਹਾਂ। ਸੋ ਮੈਨੂੰ ਲੱਗਿਆ ਵੀ ਇਹ ਮੋਦੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਜਿਹਨੂੰ ਅਸੀਂ ਸੱਤਾ ਸੌਂਪੀ ਸੀ ਬੜੇ ਚਾਵਾਂ ਨਾਲ, ਦੂਜੀ ਵਾਰ ਵੀ ਬਣਾਤਾ ਸੀ, ਤਾਂ ਅਸੀਂ ਸੋਚਿਆ ਸੀ ਵੀ ਇਹ ਦੇਸ਼ ਦਾ ਭਲਾ ਕਰੂਗਾ। ਪਰ ਤੁਸੀਂ ਦੇਖ ਲਓ ਵੀ ਨੋਟਬੰਦੀ ਤੋਂ ਲੈ ਕੇ, ਨੋਟਬੰਦੀ ਹੋਈ ਸੀਗੀ ਜਿਹੜੀ ਅੱਠ ਤੇ ਨੌ ਨਵੰਬਰ ਦੋ ਹਜ਼ਾਰ ਜਿਹੜੀ ਸੋਲਾਂ 'ਚ ਹੋਈ ਸੀਗੀ, ਉਦੋਂ ਨੋਟਬੰਦੀ ਰਾਤੇ ਰਾਤ ਹੀ ਕਰਤੀ ਸੀ ਅਤੇ ਰਾਤੇ ਰਾਤ ਹੀ ਇਹ ਕਾਨੂੰਨ ਪਾਸ ਕਰਕੇ ਅਤੇ ਦੂਜੇ ਦਿਨ ਰਾਸ਼ਟਰਪਤੀ ਤੋਂ ਮੋਹਰ ਲਵਾਤੀ। ਅਤੇ ਜਿਹੜੇ ਕੰਮ ਕਰਦਾ ਇਹ ਰਾਤ ਨੂੰ ਕਰਦੇ ਆ, ਜੋ ਚੋਰ ਹਮੇਸ਼ਾ ਚੋਰ ਨੂੰ ਰਾਤ ਹੀ ਚਾਹੀਦੀ ਹੁੰਦੀ ਹੈ, ਅਤੇ ਇਹ ਰਾਤ ਦੇ ਹਨੇਰੇ 'ਚ ਜਿਹੜੇ ਕਰਦੇ ਆ, ਏਸੀ ਰੂਮਾਂ 'ਚ ਬਹਿ ਕੇ ਕਰਦੇ ਆ, ਜਿਹੜਾ ਜਿੰਨਾ ਆਪਦੇ ਆਪਣੇ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਸਰਮਾਏਦਾਰ ਲੋਕ ਆ, ਉਹਨਾਂ ਨੂੰ ਫਾਇਦਾ ਵੱਧ ਤੋਂ ਵੱਧ ਹੋਵੇ ਉਸ ਤਰੀਕੇ ਨਾਲ ਕਾਨੂੰਨ ਪਾਸ ਕਰਦੇ ਆ। ਅਤੇ ਇਹਨਾਂ ਨੇ ਜਿੰਨੇ ਕਾਨੂੰਨ ਮੋਦੀ ਨੇ ਦੂਜੀ ਵਾਰ ਵੀ ਆਪਣੀ ਸੱਤਾ ਸੌਂਪਤੀ, ਜਿੰਨੇ ਕਾਨੂੰਨ ਬਣਾਏ ਇਹਨਾਂ ਨੇ, ਭਾਵੇਂ ਉਹ ਜੀ ਐਸ ਟੀ ਹੋਵੇ, ਨਾਗਰਿਕਤਾ ਬਿੱਲ ਹੋਵੇ, ਜਾਂ ਚਾਹੇ ਆਪਣੇ ਤਿੰਨ ਸੌ ਸੱਤਰ ਧਾਰਾ ਹੋਵੇ, ਜਾਂ ਕਿਸੇ ਸਰਜੀਕਲ ਸਟ੍ਰਾਈਕ ਹੋਵੇ, ਜੋ ਕੁਛ ਕਰਦਾ ਇਹ ਉਹ ਕਾਗਜ਼ਾਂ 'ਚ ਜ਼ਿਆਦਾ, ਮੀਡੀਆ 'ਚ ਜ਼ਿਆਦਾ ਦਿਖਾਉਂਦਾ ਜਾਣਾ। ਨੈਸ਼ਨਲ ਮੀਡੀਆ ਜਿਹੜਾ ਉਹ ਗੱਲ ਹੀ ਇਹਨਾਂ ਦੀ ਕਰਦਾ। ਹੁਣ ਤੁਸੀਂ ਦੇਖੋ ਵੀ ਉੱਥੇ ਜਿਹੜੀ ਮੀਡੀਆ, ਜਦੋਂ ਅਸੀਂ ਮੈਂ ਚਿੱਠੀ ਲਿਖਣ ਦਾ ਮੇਰਾ ਮਤਲਬ ਉਹਦੇ 'ਚ ਮੈਂ ਸਾਰਾ ਕੁਛ ਹੀ ਪੇਸ਼ ਕੀਤਾ ਵੀ ਇੱਕ ਮੀਡੀਆ ਮੀਡੀਆ ਦਾ ਰੋਲ ਕੀ ਹੁੰਦਾ, ਵੀ ਅਸੀਂ ਜਿਹਦੇ ਨਾਲ ਕੋਈ ਹੁਣ ਕਿਸਾਨਾਂ ਨਾਲ ਧੱਕਾ ਹੋ ਰਿਹਾ, ਵਿਸ਼ਵ ਭਰ 'ਚ ਗੱਲ ਚੱਲ ਰਹੀ ਹੈ ਵੀ ਕਿਸਾਨਾਂ ਨਾਲ ਧੱਕਾ ਕਰ ਰਿਹਾ ਸਰਕਾਰ, ਗਲਤ ਕਰ ਰਹੀ ਹੈ, ਅਤੇ ਅਸੀਂ ਫੇਰ ਵੀ ਉਹਦਾ ਪੱਖ ਸਰਕਾਰਾਂ ਦਾ ਪੂਰੀ ਜਾਂਦੇ ਹਾਂ। ਸਾਡਾ ਫਰਜ਼ ਹੁੰਦਾ ਵੀ ਅਸੀਂ ਇੱਕ ਲੋਕਤੰਤਰ ਤੇ ਅਧਿਕਾਰ ਸਭ ਨੂੰ ਉੱਥੇ ਬੈਠਣ ਦਾ, ਅਤੇ ਉਹ ਸ਼ਾਂਤਮਈ ਆ, ਉਹ ਕਿਹੜਾ ਕਿਸੇ ਨੂੰ ਕੁਛ ਕਰਦੇ ਆ। ਕਿਤੇ ਕਿਸਾਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਿਤੇ ਵੱਖਵਾਦੀ, ਕਿਤੇ ਮੰਨ ਲਓ ਟੁਕੜੇ ਟੁਕੜੇ ਗੈਂਗ ਕਹਿ ਤਾ, ਕਿਤੇ ਕੁਛ ਕਹੀ ਜਾਂਦੇ ਉਹਨਾਂ ਕਿਸਾਨਾਂ ਨੂੰ, ਹੈ ਤਾਂ ਉਹ ਕਿਸਾਨ। ਫਿਰ ਉਹ ਇੱਕ ਜ਼ਿੰਮੇਵਾਰ ਵਿਅਕਤੀ ਉਹਨਾਂ ਨੂੰ ਕੋਈ ਕਹਿ ਰਿਹਾ ਇਹ ਕਾਂਗਰਸੀ ਆ ਜੀ, ਅਤੇ ਜਾਂ ਕੋਈ ਇਹ ਇਹਨਾਂ ਨੂੰ ਵਰਾ ਕੇ ਕਿਸਾਨਾਂ ਨੂੰ ਵਰਗਲਾ ਕੇ ਕੋਈ ਇਹ ਕਰਵਾ ਰਿਹਾ, ਤਾਂ ਮੈਨੂੰ ਵੀ ਲੱਗਿਆ ਵੀ ਇਹ ਚਿੱਠੀ ਫਿਰ ਲਿਖਣੀ ਚਾਹੀਦੀ ਹੈ। ਫਿਰ ਮੈਂ ਬੈਠਾ, ਦੋ ਦਿਨਾਂ 'ਚ ਮੈਂ ਚਿੱਠੀ ਤਿਆਰ ਕੀਤੀ ਆ। ਸਤਾਈ ਤਰੀਕ ਨੂੰ ਮੈਂ ਬੈਠਾ ਸੀ, ਅਠਾਈ ਉਨੱਤੀ ਤਰੀਕ ਨੂੰ ਮੈਂ ਆਪਦੇ ਤਿਆਰ ਕਰਕੇ ਚਿੱਠੀ, ਕਿਉਂਕਿ ਮੈਂ ਜਦੋਂ ਲਿਖਣ ਲੱਗਦਾ ਮੈਥੋਂ ਥੋੜ੍ਹਾ ਨਹੀਂ ਲਿਖਿਆ ਜਾਂਦਾ।
ਕੁੱਜੇ 'ਚ ਸਮੁੰਦਰ ਬੰਦ ਨਹੀਂ ਵਾਲੀ ਗੱਲ ਨਹੀਂ ਹੁੰਦੀ ਮੈਥੋਂ। ਮੈਂ ਲਿਖਦਾ ਆਪਦਾ ਖੁੱਲ੍ਹ ਕੇ ਲਿਖਦਾ, ਬੇਬਾਕ ਹੋ ਕੇ ਲਿਖਦਾ, ਧੜਕ ਹੋ ਕੇ। ਮੈਨੂੰ ਇਹ ਨਹੀਂ ਹੁੰਦੀ ਵੀ ਮੈਨੂੰ ਕੋਈ ਮੇਰਾ ਕੀ ਹਸਰ ਹੋਊਗਾ। ਅਤੇ ਇਹਦੇ ਕਰਕੇ ਮੈਂ ਜਿਹੜੀ ਚਿੱਠੀ ਲਿਖੀ ਹੈ, ਇਹ ਚਿੱਠੀ ਮੇਰੀ ਫਿਰ ਮੈਂ ਜਲਦੀ, ਇੱਕ ਮੇਰਾ ਮਿੱਤਰ ਸੀ ਇੱਥੇ ਗੁਰਬਾਜ ਗਿੱਲ ਹੈ ਇੱਥੇ ਬਠਿੰਡੇ ਤੋਂ, ਅਤੇ ਉੱਧਰੋਂ ਇੱਕ ਇਹਨਾਂ ਦਾ ਸਾਂਝੀ ਖਬਰ ਅਖਬਾਰ ਛਪਦਾ ਜੀ ਔਨਲਾਈਨ ਆਪਣੇ ਇੱਥੋਂ ਚੰਡੀਗੜ੍ਹੋਂ, ਅਤੇ ਉਹਨਾਂ ਨੂੰ ਫਿਰ ਮੈਂ ਜਦੋਂ ਗੱਲ ਕਰੀ, ਮੈਂ ਕਿਹਾ ਵੀ
ਅੱਛਾ, ਇਹ ਇਹ ਦੱਸੋ ਵੀ ਜਦੋਂ ਹੁਣ ਤੁਸੀਂ ਇਹ ਚਿੱਠੀ ਲਿਖੀ ਹੈ, ਹੈ ਨਾ, ਇਹ ਪਹਿਲੀ ਵਾਰ ਲਿਖਿਆ ਹੈ ਜਾਂ ਫਿਰ ਇਸ ਤੋਂ ਪਹਿਲਾਂ ਵੀ ਕਦੇ ਕੋਈ ਸਰਕਾਰ ਨੂੰ ਕੁਝ ਲਿਖਿਆ ਤੁਸੀਂ?
ਨਹੀਂ, ਇਹ ਜੁਗਨੂ ਜੀ ਪਹਿਲੀ ਵਾਰ ਨਹੀਂ ਹੋਇਆ। ਇਹ ਤਾਂ ਪਹਿਲੀ ਵਾਰ ਤਾਂ ਹੁਣ ਜਿਵੇਂ ਇਹ ਸੰਘਰਸ਼ ਚੱਲ ਰਿਹਾ, ਲੰਬਾ ਹੋ ਗਿਆ ਸੰਘਰਸ਼, ਇਹ ਲੈ ਚਿੱਠੀ ਲਿਖੀ ਹੈ। ਵੈਸੇ ਵੀ ਮੇਰੇ ਲੇਖ ਲੂਖ ਹੋਰ ਵੀ ਲਿਖੇ ਆ ਕਿਸਾਨੀ ਤੇ, ਅਤੇ ਇਹ ਤੋਂ ਪਹਿਲਾਂ ਵੀ ਜਿਵੇਂ ਸਮੇਂ ਦੀਆਂ ਸਰਕਾਰਾਂ, ਭਾਵੇਂ ਕੋਈ ਕੈਪਟਨ ਦੀ ਸਰਕਾਰ ਹੁਣ ਚੱਲੀ ਜਾਂਦੀ ਆ ਜਾਂ ਬਾਦਲ ਸਰਕਾਰ ਆ, ਜਾਂ ਕੋਈ ਵੀ ਗਲਤ ਵਰਤਾਰਾ ਹੁੰਦਾ ਲੱਗਦਾ ਹੁੰਦਾ ਮੈਨੂੰ, ਫਿਰ ਮੈਂ ਚਿੱਠੀ ਦਾ ਸਹਾਰਾ ਲੈਂਦਾ। ਚਿੱਠੀ ਮਤਲਬ ਕੀ ਹੁੰਦੀ ਆ ਵੀ ਚਿੱਠੀ ਮੈਂ ਪਾਤੀ, ਮੈਂ ਕੋਈ ਉਹ ਅੱਗੇ ਨਹੀਂ ਪਾਉਂਦਾ ਵੀ ਪ੍ਰਧਾਨ ਮੰਤਰੀ ਨੂੰ ਮੈਂ ਚਿੱਠੀ ਲਿਖ ਕੇ ਪਾਤੀ ਜੀ, ਕੋਰੀਅਰ ਜਾਂ ਰਜਿਸਟਰੀ ਕਰਾਤੀ। ਨਹੀਂ, ਮੈਨੂੰ ਐ ਹੁੰਦਾ ਵੀ ਮੈਂ ਇੱਕ ਲੇਖ ਆ ਅਤੇ ਮੈਂ ਆਪਦਾ ਲੋਕਾਂ 'ਚ ਜਾਵੇ ਗੱਲ, ਇਹ ਲੋਕਾਂ 'ਚ ਵਿਚਾਰ ਹੈ ਤਾਂ ਮੇਰੇ ਵਿਚਾਰ ਆ, ਹੋ ਸਕਦਾ ਕਿਸੇ ਨੂੰ ਸਹਿਮਤ ਵੀ ਨਾ ਹੋਵੇ ਕੋਈ ਬੰਦਾ ਇਹਦੇ 'ਚ ਮੇਰੇ ਵਿਚਾਰਾਂ ਨਾਲ। ਫਿਰ ਮੈਂ ਉਹ ਚਿੱਠੀ ਇੱਕ ਜਰੀਆ ਬਣਾਇਆ ਵੀ ਅਖਬਾਰ, ਅਖਬਾਰਾਂ ਨੇ ਫਿਰ ਉਹ ਜਦੋਂ ਇਹ ਜਰੀਆ ਇੱਕ ਪੇਜ ਦੇਤਾ ਪੂਰਾ, ਸਾਂਝੀ ਖਬਰ ਅਖਬਾਰ 'ਚ ਇੱਕ ਪੂਰਾ ਪੇਜ ਲੱਗਿਆ ਉਹਦਾ। ਅਤੇ ਹੁਣ ਮੇਰਾ ਇਹ ਆ ਵੀ ਮੈਂ ਦਿੱਲੀ ਜਾ ਰਿਹਾ ਕੱਲ੍ਹ ਨੂੰ, ਮੈਂ ਉੱਥੇ ਫਿਰ ਜਿਹੜੇ ਬਾਰਡਰ ਆ ਉੱਥੇ ਜਿੰਨੇ ਬਾਰਡਰਾਂ 'ਤੇ ਸਾਡੇ ਧਰਨੇ ਮੋਰਚੇ ਲੱਗੇ ਆ ਅਤੇ ਉਹਦੇ ਜਿਹੜੇ ਸਟੇਜਾਂ ਲੱਗੀਆਂ, ਮੈਂ ਕੋਸ਼ਿਸ਼ ਕਰੂੰਗਾ ਵੀ ਉੱਥੇ ਮੈਂ ਉੱਥੋਂ ਤੱਕ ਪਹੁੰਚਾਵਾਂ, ਉੱਥੋਂ ਤੱਕ ਲੋਕ ਲੋਕਾਂ ਤੱਕ ਜਾਵੇ ਗੱਲ। ਅਤੇ ਬਾਕੀ ਵੀ ਮੈਂ ਸੋਸ਼ਲ ਮੀਡੀਆ 'ਤੇ ਵੀ ਇਹਨੂੰ ਆਪਦਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਰਿਹਾ ਆਪਦੇ। ਅਤੇ ਤਾਂ ਕਰਕੇ ਵੀ ਚਿੱਠੀਆਂ ਮੈਂ ਹੋਰ ਵੀ ਆ, ਜਿਵੇਂ ਬਾਦਲ ਦੇ ਨਾਲ ਖੁੱਲ੍ਹੀ ਚਿੱਠੀ, ਸੁਖਬੀਰ ਦੇ ਨਾਲ ਖੁੱਲ੍ਹੀ ਚਿੱਠੀ, ਜਦੋਂ ਦਸ ਸਾਲ ਸਰਕਾਰ ਉਹਨਾਂ ਦੀ ਰਹੀ ਆ। ਚਿੱਠੀ ਦਾ ਮਤਲਬ ਕਿਸੇ ਨੂੰ ਨਿੰਦਣਾ ਭੰਡਣਾ ਨਹੀਂ ਹੁੰਦਾ, ਉਹ ਇੱਕ ਮਸਲੇ ਹੁੰਦੇ ਆ ਜੀ, ਜਿਹੜੇ ਮਸਲਿਆਂ ਤੋਂ ਉਹਨਾਂ ਨੂੰ ਉਹ ਜਾਣੂ ਤਾਂ ਹੁੰਦੇ ਆ, ਪਰ ਉਹ ਥੋਪ ਰਹੇ ਹੁੰਦੇ ਆ ਉੱਪਰ ਜਨਤਾ 'ਤੇ। ਉਹ ਫਿਰ ਜਦੋਂ ਕੋਈ ਚਿੱਠੀ ਇਹ ਜੀ ਮੈਨੂੰ ਲੱਗਦੀ ਹੈ ਕਿਸੇ ਗੱਲ ਦੀ ਵੀ ਇਹ ਆਪਾਂ ਨੂੰ ਉਹ ਕਰਨਾ ਚਾਹੀਦਾ, ਉਹ ਮੇਰੇ ਵਲਵਲੇ ਹੁੰਦੇ ਆ, ਮੈਨੂੰ ਲੱਗਦਾ ਹੁੰਦਾ ਵੀ ਇਹ ਆਪਾਂ ਨੂੰ ਇਹਨਾਂ ਲੋਕਾਂ ਦੀ ਜਿਹੜੇ ਦੱਬੇ ਕੁਚਲੇ ਜਿਨ੍ਹਾਂ ਦੇ ਧੱਕਾ ਹੋ ਰਿਹਾ, ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ, ਅਤੇ ਮੈਂ ਚਿੱਠੀ ਦਾ ਸਹਾਰਾ ਲੈਂਦਾ। ਇਹ ਚਿੱਠੀਆਂ ਮੇਰੀਆਂ ਕਈ ਰੂਪ 'ਚ ਆਈਆਂ, ਇੱਕ ਨਹੀਂ, ਅਤੇ ਇਹ ਤੋਂ ਪਹਿਲਾਂ ਵੀ ਜਿਵੇਂ ਜਿਵੇਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਉਸ ਤਰੀਕੇ ਨਾਲ ਮੈਂ ਲਿਖਦਾ ਹੀ ਰਹਿੰਦਾ ਜੀ, ਉਹ ਮੇਰੀਆਂ ਅਖਬਾਰਾਂ 'ਚ ਛਪਦੀਆਂ ਰਹਿੰਦੀਆਂ ਜੀ।
ਇਹੀ ਸਵਾਲ ਹੈ, ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਲਗਾਤਾਰ ਕਿਸਾਨ ਧਰਨੇ ਤੇ ਹੈ, ਦੋ ਮਹੀਨੇ ਤੋਂ ਵੱਧ ਹੋ ਗਿਆ ਹੈ ਨਾ, ਠੰਡ ਪੈ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਆਪ?
ਜੁਗਨੂ ਜੀ, ਕੱਲ੍ਹ ਦੀ ਮੀਟਿੰਗ ਆ ਜਿਹੜੀ ਉਨੱਤੀ ਤਰੀਕ ਦੀ ਮੀਟਿੰਗ ਆ ਕੱਲ੍ਹ ਦੀ, ਜਿਹੜੀ ਉੱਥੇ ਬਕਾਇਦਾ ਲੱਗਦਾ ਕੁਛ ਨਾ ਕੁਛ ਉਹਦੇ 'ਚ ਨਤੀਜਾ ਅਤੇ ਗੱਲ ਆਊਗੀ। ਸਰਕਾਰ ਨੂੰ ਸਮਝਣਾ ਚਾਹੀਦਾ ਵੀ ਜਿਹੜੇ ਲੋਕ ਆ ਇਹ, ਕਿਉਂਕਿ ਇੱਕ ਬੰਦਾ ਕੋਈ ਹੋਵੇ, ਦੋ ਹੋਵੇ, ਕੋਈ ਦਸ ਹੋਣ, ਕੋਈ ਸੌ ਹੋਵੇ, ਚਲੋ ਹੁਣ ਸਾਰਾ ਦੇਸ਼ ਹੀ ਉੱਠ ਖੜਾ। ਹੁਣ ਜੇ ਕੁਛ ਕੁ ਲੋਕਾਂ ਨੂੰ ਤੁਸੀਂ ਵਰਗਲਾ ਕੇ ਕਿਸਾਨ ਬਣਾ ਕੇ ਕਿਸੇ 'ਚ ਧਰਨਿਆਂ 'ਚ ਪਹੁੰਚਾ ਦਿਓਗੇ, ਜਾਂ ਉਹਨਾਂ ਦੀਆਂ ਕੋਈ ਗਲਤ ਗਤੀਵਿਧੀਆਂ ਦਿਖਾ ਦਿਓਗੇ, ਜਾਂ ਆਪਣੇ ਕੋਲੇ ਬਹਾ ਕੇ ਕੋਈ ਨਕਲੀ ਜੇ ਕਿਸਾਨ, ਜਿਵੇਂ ਪਿੱਛੇ ਇੱਕ ਪਹਿਲਾਂ ਜਿਹੜੀ ਇਹਨਾਂ ਨੇ ਗੱਲਬਾਤ ਪ੍ਰੈਸ ਕਾਨਫਰੰਸ ਕੀਤੀ ਆ ਜਾਂ ਲੋਕਾਂ 'ਚ ਗੱਲਬਾਤ ਕੀਤੀ, ਉੱਥੇ ਕਿਸਾਨ ਬਹਾਲੇ ਉੱਥੇ ਕਿਸੇ ਸਟੇਟ ਦੇ ਉੱਥੇ ਬਹਾ ਕੇ ਉਹਨਾਂ ਨੂੰ ਦਸ ਦਿਖਾਤੀਆਂ ਵੀ ਸਿਰ 'ਤੇ ਪਾ ਦਸਤਾਰ ਆ ਇਹਨਾਂ ਦੀ, ਜੀ ਕਿਸਾਨ ਆ, ਉਹ ਕਹਿ ਰਿਹਾ ਜੀ ਬਹੁਤ ਵਧੀਆ ਕਾਨੂੰਨ ਬਣਿਆ।
ਮੰਨ ਲਓ ਹੱਥ ਕੰਡੇ ਜਿਹੜੇ ਇਹ ਜੇ ਅਪਣਾਉਣੇ ਆ ਫਿਰ ਤਾਂ ਜੋ ਮਰਜ਼ੀ ਕਰੀ ਜਾਣ, ਪਰ ਜਿਹੜੀ ਸੱਚ ਆ ਬਿਲਕੁਲ ਇਹ ਤਾਂ ਲੋਕਾਂ ਦਾ ਮੰਨਣੀ ਪਊਗੀ, ਕਿਉਂਕਿ ਜੇ ਸੋਧ ਦੀ ਗੱਲ ਕਰ ਰਹੇ ਆ ਇਹਦਾ ਮਤਲਬ ਦਾਲ 'ਚ ਕੁਛ ਕਾਲਾ। ਜੇ ਸੋਧ ਦੀ ਗੱਲ ਕੀਤੀ ਆ, ਹੁਣ ਐਮ ਐਮ ਐਸ ਪੀ ਦੀਆਂ ਗੱਲਾਂ ਵੀ ਹੋ ਗਈਆਂ, ਮੰਡੀ ਦੀਆਂ ਗੱਲਾਂ ਵੀ ਹੋ ਗਈਆਂ, ਇਹ ਆਂਦੇ ਅਸੀਂ ਮੰਡੀਆਂ ਤੋੜਨੀਆਂ ਨਹੀਂ ਚਾਹੁੰਦੇ, ਇਹ ਆਂਦੇ ਵੀ ਅਸੀਂ ਸਮਰਥਨ ਮੁੱਲ ਆ ਜਿਹੜਾ ਅਸੀਂ ਪੂਰਾ ਦੇਣਾ ਚਾਹੁੰਦੇ ਆ, ਪਰ ਜਿਹੜੀਆਂ ਦੂਜੇ ਸਟੇਟਾਂ ਦੀਆਂ ਖਬਰਾਂ ਆ ਰਹੀਆਂ ਉਹਦੇ 'ਚ ਤਾਂ ਉਹਨਾਂ ਦੀਆਂ ਤਾਂ ਝੋਨੇ ਦੀ ਫਸਲ ਪਈ ਆ ਜੇ, ਉਹ ਨਹੀਂ ਲੈ ਰਹੇ। ਆਲੂ ਆ ਜਿਹੜੇ ਲੋਕ ਬਿਹਾਰ ਦੇ ਉਹ ਕਰੀ ਜਾਂਦੇ ਆ, ਉਹ ਉਹਨਾਂ ਲੋਕਾਂ ਦਾ ਬੁਰਾ ਹਾਲ ਆ। ਮਤਲਬ ਜਿਹੜੀਆਂ ਇਹ ਗੱਲਾਂ ਕਰਦੇ ਆ ਵੀ ਅਸੀਂ ਇਹ ਕਰ ਦਿਆਂਗੇ, ਇਹ ਹੁਣ ਹੁਣ ਮੰਨ ਲਓ ਕਿਸੇ ਚੀਜ਼ ਦਾ ਇਹਨਾਂ ਨੇ ਵੱਧ ਰੇਟ ਦਿੱਤਾ, ਕਿ ਜ਼ਮੀਨ ਆ ਅੱਜ ਦਸ ਲੱਖ ਦੀ ਜ਼ਮੀਨ ਦਾ ਪੰਦਰਾਂ ਲੱਖ ਦੇਤਾ, ਤੇ ਕੱਲ੍ਹ ਨੂੰ ਕੀ ਕਰਨਗੇ? ਸਿੰਘੂ ਬਾਰਡਰ, ਜਿਹੜਾ ਸਿੰਘੂ ਬਾਰਡਰ ਕਹਿੰਦੇ ਆ ਜਿਹਨੂੰ ਜੀ, ਉਹ ਸਿੰਘੂ ਪਿੰਡ ਆ ਇੱਕ, ਉਸ ਪਿੰਡ ਦੀ ਜਿੰਨੀ ਜ਼ਮੀਨ ਆ ਸਾਰੀ ਜਿਹੜੀ ਇਹ ਇਹਨਾਂ ਦੀ ਕਾਰਪੋਰੇਟ ਕੰਪਨੀਆਂ ਕੋਲੇ ਆ, ਉਹਨਾਂ ਨੇ ਵੇਚਤੀ, ਕਿਉਂਕਿ ਉਹ ਵੱਧ ਲਾਲਚ ਦੇ ਕੇ ਵੇਚਤੀ। ਹੁਣ ਉਹ ਠੇਕੇ 'ਤੇ ਲੈਂਦੇ ਆ ਕੰਪਨੀ ਤੋਂ, ਕੰਪਨੀ ਤੋਂ ਠੇਕੇ 'ਤੇ ਲੈ ਕੇ ਕੰਪਨੀ ਜਿਹੜੀ ਚੀਜ਼ ਆਖੂਗੀ ਉਹੀ ਬੀਜਣੀ ਪਊ ਉਹਦੇ 'ਚ। ਫਿਰ ਜਦੋਂ ਮੁੱਲ ਜਿਹੜਾ ਰੇਟ ਹੋਊਗਾ ਉਹ ਆਪਦੀ ਮਰਜ਼ੀ ਨਾਲ ਦੇਣਗੇ। ਉਹ ਉਹ ਕੁਛ ਗੱਲਾਂ ਤਾਂ ਸਾਡੇ ਸਾਹਮਣੇ ਆਈਆਂ ਹੀ ਪਈਆਂ, ਤੇ ਉਹ ਉੱਥੋਂ ਉਹ ਲੋਕ ਇਹ ਆ ਵੀ ਸਰਕਾਰ ਭਾਜਪਾ ਦੀ ਆ, ਕੁਛ ਤਾਂ ਜਿਹੜੇ ਹੁਣ ਜਿਵੇਂ ਹਰਿਆਣੇ 'ਚ ਭਾਜਪਾ ਦੀ ਸਰਕਾਰ ਆ, ਹੁਣ ਦੇਖੋ ਉਹ ਜਾਗ ਪਿਆ। ਤੁਸੀਂ ਅਸੀਂ ਜਾ ਕੇ ਤੁਸੀਂ ਦੇਖੋ, ਮੈਂ ਦੋ ਵਾਰੀ ਜਾ ਆਇਆ, ਤੀਜੀ ਵਾਰ ਮੈਂ ਤਿਆਰੀ ਆ। ਫਿਰ ਇੱਕ ਭਰਾ ਜਿਹੜੇ ਜਿਹੜੇ ਹੁੰਦੇ ਨਾ, ਜਿਵੇਂ ਉਹਨਾਂ ਨੇ ਇੱਕ ਭਰਾ ਬਣਾ ਲਿਆ, ਵੱਡਾ ਭਰਾ। ਵੱਡਾ ਭਰਾ ਦਾ ਮਤਲਬ ਕੀ ਹੁੰਦਾ ਵੀ ਇੱਕ ਪਰਿਵਾਰ ਦਾ ਮੁਖੀ ਹੁੰਦਾ, ਜਾਂ ਵੱਡਾ ਭਾਈ ਆ ਜਾਂ ਬਾਪ ਆ ਜਾਂ ਕੋਈ ਉਹਦੀ ਪਰਿਵਾਰ ਦਾ ਮੁਖੀ ਹੁੰਦਾ, ਉਹਦੀ ਗੱਲ ਚੱਲਦੀ ਹੁੰਦੀ ਹੈ ਪਰਿਵਾਰ 'ਚ, ਉਹਦੀ ਪਰਿਵਾਰ ਨੇ ਮੰਨਣੀ ਹੁੰਦੀ ਹੈ। ਹਰਿਆਣਾ ਦੇ ਲੋਕ ਸੀਗੇ ਜਿਹੜੇ ਸਰਕਾਰ ਉੱਥੋਂ ਦੀ ਜ਼ਿਆਦਾ ਡਰਦੇ ਸੀ, ਪਰ ਜਿਹੜੀ ਅਗਵਾਈ ਕਰ ਲਈ ਪੰਜਾਬ ਦੇ ਕਿਸਾਨ ਨੇ, ਜਥੇਬੰਦੀਆਂ ਸਾਡੀਆਂ ਬੱਤੀ ਕਿਸਾਨ ਜਥੇਬੰਦੀਆਂ ਜਿਹੜੀਆਂ, ਬਾਕੀ ਪੰਜ ਸੌ ਦੇ ਕਰੀਬ ਮਤਲਬ ਦੀ ਸਾਰੇ ਦੇਸ਼ 'ਚ ਉਹਦੇ ਨੁਮਾਇੰਦੇ ਆ, ਜਿਵੇਂ ਉੱਥੇ ਕੋਈ ਗੱਲ ਹੁੰਦੀ ਆ। ਪਰ ਇਹਦੇ 'ਚ ਬਹੁਤ ਵੱਡਾ ਫਾਇਦਾ ਇਸ ਗੱਲ ਦਾ ਹੋਇਆ ਵੀ ਇੱਕ ਤਾਂ ਸਾਡਾ ਜਿਹੜੀ ਜਥੇਬੰਦੀਆਂ ਦੇ ਝੰਡੇ ਹੇਠ ਆ ਕੇ ਲੋਕ ਜਿਹੜੇ ਇਕੱਤਰ ਹੋ ਗਏ। ਇੱਕ ਜਿਹੜੀ ਸਾਡੀ ਜਵਾਨੀ ਸੀ ਜਿਹਨੂੰ ਕਹਿੰਦੇ ਸੀ ਜੀ ਇੱਥੇ ਛੇਵਾਂ ਦਰਿਆ ਚੱਲਦਾ ਸੀ ਨਸ਼ਿਆਂ ਦਾ ਪੰਜਾਬ 'ਚ, ਅਤੇ ਜ਼ਿਆਦਾ ਰੌਲਾ ਪਾਇਆ ਜਾਂਦਾ ਸੀ, ਕਿਉਂਕਿ ਉਹ ਵੀ ਸਾਜ਼ਿਸ਼ ਹੀ ਸੀ ਜਿਹੜੀ ਚਿੱਟਾ ਲਿਆ ਲਿਆ ਕੇ ਵੇਚਣਾ ਜਾਂ ਉੱਥੋਂ ਕਿੰਨਾ ਸਪਲਾਈ ਹੁੰਦਾ ਮਾਲ ਨਸ਼ੇ ਪੱਤੇ 'ਤੇ ਸਾਡੇ ਨੌਜਵਾਨ ਵੀ ਲੱਗ ਗਏ ਸੀ। ਅਤੇ ਕੁਛ ਲੋਕ ਅਸੀਂ ਕਹਿੰਦੇ ਜੀ ਇੱਥੋਂ ਕੋਈ ਭਵਿੱਖ ਹੈ ਨਹੀਂ, ਅਤੇ ਉਹ ਵਿਦੇਸ਼ਾਂ 'ਚ ਚਲੇ ਗਏ। ਅੱਜ ਉਹ ਨੌਜਵਾਨ ਅੱਜ ਫਿਰ ਜਿਹੜੇ ਉੱਥੇ ਬੈਠੇ ਉਹ ਕੌਣ ਆ? ਵਿਦੇਸ਼ਾਂ 'ਚ ਵੀ ਚਲੇ ਗਏ ਆ, ਅਤੇ ਉੱਥੇ ਪਰ ਨਸ਼ੇ ਜਿਹੜੇ ਇਸ ਇਹ ਤੋਂ ਭੁੱਲ ਗਏ। ਹੁਣ ਇਹ ਵੀ ਨਹੀਂ ਵੀ ਅਕਾਲੀ ਭਾਜਪਾ ਦੀ ਗੱਲ ਆ ਜਾਂ ਸਰਕਾਰ ਭਾਜਪਾ ਨੂੰ ਤਾਂ ਜ਼ਰੂਰ ਦੇ ਆ, ਕਿਸੇ ਨੇ ਦੂਜੀਆਂ ਸਿਆਸੀ ਪਾਰਟੀਆਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨੂੰ, ਸਿਰਫ ਕਿਸਾਨੀ ਦੀ ਗੱਲ ਹੋ ਰਹੀ ਹੈ ਉੱਥੇ। ਨਿੰਦਿਆ ਭੰਡਿਆ ਨਹੀਂ ਜਾਂਦਾ ਕਿਸੇ ਨੂੰ, ਸਿਆਸੀ ਪਾਰਟੀਆਂ ਨੂੰ ਨਹੀਂ ਬਹਿਣ ਦਿੰਦੇ ਉੱਥੇ, ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨਹੀਂ ਜਾਂਦੇ। ਉਹਨਾਂ ਨੇ ਕਿਹਾ ਵੀ ਸਾਡੇ ਤੋਂ ਦੂਰ ਰਹੋ ਅੰਦੋਲਨ ਤੋਂ, ਉਹ ਪਾਸੇ ਰਹਿੰਦੇ ਆ। ਤਾਂ ਕਰਕੇ ਜਿਹੜਾ ਇਹ ਹੈ ਸਰਕਾਰ ਨੂੰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਇਹ ਬਿਲਕੁਲ ਆ ਜਿਹੜੇ ਕਾਨੂੰਨ ਰੱਦ ਕਰਨੇ ਚਾਹੀਦੇ ਆ, ਅਤੇ ਕਾਨੂੰਨ ਤਾਂ ਜੇ ਲੋੜ ਹੋਵੇ ਤਾਂ ਉਹੀ ਉਹ ਕਰਨੇ ਚਾਹੀਦੇ, ਬਣਾਉਣੇ ਚਾਹੀਦੇ। ਜਦੋਂ ਲੋੜ ਹੀ ਨਹੀਂ ਕਿਸੇ ਨੂੰ, ਵਧੀਆ ਕਿਸਾਨੀ ਵਧੀਆ ਚੱਲ ਰਹੀ ਆ, ਤਾਂ ਸਾਨੂੰ ਕਾਨੂੰਨ ਇਹ ਕਾਨੂੰਨ ਬਣਾਉਣ ਦੀ ਲੋੜ ਕੀ ਆ? ਤਾਂ ਕਰਕੇ ਜਿਹੜੇ ਮੋਦੀ ਨੂੰ ਬਹੁਤ ਸਮਝਦਾਰੀ ਨਾਲ ਜਿਹੜਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਆ ਦੇਸ਼ ਦਾ, ਉਹ ਮੁਖੀ ਆ ਇੱਕ ਪਰਿਵਾਰ ਦਾ ਸਾਰੇ ਦੇਸ਼ ਦੇ ਦਾ, ਅਤੇ ਉਹਨੂੰ ਇੱਕ ਬਹੁਤ ਸੂਝ-ਬੂਝ ਤੋਂ ਕੰਮ ਲੈਣਾ ਚਾਹੀਦਾ। ਠੀਕ ਆ, ਉਹਦੇ ਉਹਨਾਂ ਨੇ ਪੈਸਾ ਲਾਇਆ ਹੋਣਾ, ਉਸ ਦੇ ਤਰੀਕੇ ਨਾਲ ਕੋਈ ਲਾਇਆ ਹੋਣਾ, ਫਿਰ ਦੇਸ਼ ਨੂੰ ਡੋਬਣਾ ਤਾਂ ਨਹੀਂ। ਜੇ ਇੱਕ ਨੇ ਪੈਸਾ ਲਾਤਾ ਉਹ ਗਲਤ ਕੰਮ ਕਰੀ ਜਾਂਦਾ ਤਾਂ ਅਸੀਂ ਉਹਦਾ ਸਾਥ ਦੇਈਏ। ਤਾਂ ਕਰਕੇ ਵੀ ਇਹ ਜਿਹੜਾ ਕਾਨੂੰਨ ਬਣਾਏ ਆ, ਕਾਨੂੰਨ ਇਹ ਰੱਦ ਕਰਨੇ ਪੈਣਗੇ, ਇਹ ਜਿਹੀ ਗੱਲ ਨਹੀਂ, ਕਿਉਂਕਿ ਕਿਸਾਨਾਂ ਕੋਲੇ ਤਾਂ ਉਹਨਾਂ ਨੇ ਦੇਖਿਆ ਪਹਿਲਾਂ ਇਹਨਾਂ ਨੂੰ ਐ ਸੀ ਚਾਰ ਪੰਜ ਦਿਨ ਬਹਿਣਗੇ ਅਤੇ ਦੁਬਾਰਾ ਆ ਜਾਣਗੇ।
ਇਹਨਾਂ ਨੂੰ ਇਹ ਸੀਗਾ ਵੀ ਜਿਹੜੇ ਇਹ ਕਿਸਾਨ ਆ, ਜਿਹੜੇ ਲੋਕ ਆ, ਇਹ ਬਾਹਲਾ ਲੰਬਾ ਸਮਾਂ ਲੜਾਈ ਲੜਨੀ ਨਹੀਂ ਇਹਨਾਂ ਨੇ, ਤੇ ਇਹ ਤੋਂ ਬਾਅਦ ਇਹ ਇੱਥੇ ਅਸੀਂ ਤਾਂ ਆਪਦੇ ਥਾਂ ਤੇ ਬੈਠੇ ਆ, ਇਹ ਲੋਕ ਇੱਥੇ ਖੱਜਲ ਖੁਆਰ ਹੋਣਗੇ, ਇਹ ਭੁੱਖੇ ਮਰਨਗੇ ਜਾਣਗੇ। ਹੁਣ ਤੁਸੀਂ ਦੇਖੋ ਉੱਥੇ ਲੰਗਰ ਪਾਣੀ ਤੋਂ ਲੈ ਕੇ ਹਰ ਤਰ੍ਹਾਂ ਦੀ ਸਹੂਲਤ ਮਿਲਦੀ ਹੈ, ਹਰ ਤਰ੍ਹਾਂ ਦਾ ਜਦੋਂ ਸਹੂਲਤ ਮਿਲਦੀ ਹੈ ਉੱਥੇ, ਤੇ ਫਿਰ ਕਿਸਾਨ ਆ ਉੱਥੇ ਹੌਸਲੇ 'ਚ ਹੋ ਗਿਆ। ਉੱਥੇ ਪਿੰਡਾਂ ਦੇ ਲੋਕ ਵੇਖੋ, ਉੱਥੇ ਹੁਣ ਲੱਕੜਾਂ ਦੀ ਘਾਟ ਆ ਤਾਂ ਉੱਥੇ ਟਰਾਲੀਆਂ ਭਰ ਭਰ ਲੱਕੜਾਂ ਲਈ ਜਾਂਦੇ ਸੁੱਕੀਆਂ, ਵੀ ਉੱਥੇ ਬਾਲਣ ਦੀ ਲੋੜ ਆ। ਉੱਥੇ ਜੇ ਮੰਨ ਲਓ ਉਹਨਾਂ ਨੂੰ ਕੋਈ ਚੀਜ਼ ਦੀ ਲੋੜ ਆ, ਰਾਸ਼ਨ ਪਾਣੀ ਦੀ ਲੋੜ ਆ, ਉਹ ਤਾਂ ਉੱਥੇ ਹਰਿਆਣੇ ਵਾਲੇ ਨਹੀਂ ਘੱਟ ਉਹ ਕਰ ਰਹਿਣ ਦਿੰਦੇ। ਇਹ ਮਿਲ ਕੇ ਬੈਠਣ ਲੱਗ ਗਏ ਜੀ। ਜਦੋਂ ਬਹਿੰਦੇ ਆ, ਜੇ ਲੰਗਰ ਹਰਿਆਣੇ ਵਾਲਿਆਂ ਨੇ ਲਾਇਆ ਤਾਂ ਪੰਜਾਬ ਦੇ ਲੋਕ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਭਾਈ ਸਾਹਿਬ, ਵੀਰ ਜੀ ਲੰਗਰ ਛਕ ਕੇ ਜਾਇਓ। ਜੇ ਪੰਜਾਬ ਦਾ ਲੱਗਿਆ ਤਾਂ ਉੱਥੇ ਹਰਿਆਣੇ ਵਾਲੇ ਬੈਠੇ ਆਪਦੀ ਭਾਸ਼ਾ 'ਚ ਉਹ ਗੱਲ ਕਰਦੇ ਆ। ਤਾਂ ਕਰਕੇ ਅਸੀਂ ਤਾਂ ਭਰਾ ਹੀ, ਅਸੀਂ ਸਾਡੀਆਂ ਵੰਡੀਆਂ ਪਾਲੀਆਂ ਸੀ, ਕਿਤੇ ਐਸ ਵਾਈ ਐਲ ਨਹਿਰ ਦਾ ਮੁੱਦਾ ਬਣਾ ਲੈਂਦੇ ਆ। ਇਹ ਵੀ ਲੋਕ ਸਮਝ ਗਏ, ਲੋਕ ਸਿਆਣੇ ਹੋ ਗਏ ਬਹੁਤ, ਤੇ ਸਰਕਾਰਾਂ ਦੇ ਜਿਹੜੀਆਂ ਇਹ ਨੀਤੀਆਂ ਨੂੰ ਬਹੁਤ ਸਮਝਦੇ ਆ। ਤੇ ਪਰ ਹੁਣ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਵੀ ਜਦੋਂ ਸ਼ਾਂਤਮਈ ਇੱਕ ਅੰਦੋਲਨ ਚੱਲ ਰਿਹਾ, ਇਹਦੇ 'ਚ ਕੋਈ ਨੁਕਸਾਨ ਹੀ ਨਹੀਂ ਕਿ ਕਿਸੇ ਦਾ ਕੋਈ ਕਰ ਰਿਹਾ, ਤਾਂ ਫਿਰ ਇਹ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ। ਇਹ ਜਿਹੜੀਆਂ ਕੋਝੀਆਂ ਹੱਥ ਕੰਡੇ ਨਹੀਂ ਬਣਾਉਣੇ ਚਾਹੀਦੇ ਵੀ ਵਿੱਚ ਕੋਈ ਘੁਸਪੈਠ ਕਰਾਤੀ ਜਾਂ ਮੀਡੀਆ ਨੂੰ ਆਪਦੇ ਪੱਖ 'ਚ ਭੁਗਤਾ ਲਿਆ। ਤੇ ਹੁਣ ਤਾਂ ਬਣਦਾ ਇਹੀ ਆ ਵੀ ਇਹ ਜਿਹੜੇ ਸੁੱਖੀ ਸਾਂਦੀ ਜਿਹੜਾ ਨਵਾਂ ਸਾਲ ਆਉਣਾ, ਇਹ ਵਧੀਆ ਚੜ੍ਹੇ ਤੇ ਇਹ ਸਰਕਾਰ ਦੀ ਵੀ ਬੱਲੇ ਬੱਲੇ ਹੋਵੇ। ਜਿਹੜੇ ਲੋਕ ਅੱਜ ਮੋਦੀ ਨਾਰਾ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ, ਜੇ ਕਾਨੂੰਨ ਇਹ ਰੱਦ ਕਰਦੇ ਤਾਂ ਉਹੀ ਜਿੰਦਾਬਾਦ ਦੇ ਨਾਅਰੇ ਲਾ ਕੇ ਵੀ ਜਾਣਗੇ, ਪੰਜਾਬ ਨੂੰ ਆਉਣਗੇ, ਆਪਦੇ ਬੱਚਿਆਂ ਚ ਆਉਣਗੇ। ਵੇਖੋ ਕਿੰਨੀਆਂ ਮੰਨ ਲਓ ਜਿਹੜੇ ਤੁਰ ਗਏ, ਸ਼ਹੀਦ ਹੋ ਗਏ, ਸਮਝ ਲੈ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਇਹਨਾਂ ਨੇ, ਬੱਤੀ ਤੇਤੀ ਹੋ ਗਏ ਆ। ਹੁਣ ਵਕੀਲ ਹੋ ਗਿਆ ਕੱਲ੍ਹ ਜੀ ਉੱਥੇ ਟਿਕਰੀ ਬਾਰਡਰ ਤੇ ਉਦੋਂ ਸਲਫਾਸ ਖਾ ਲਈ। ਪਹਿਲਾਂ ਇੱਕ ਬਾਬਾ ਜੀ ਨੇ ਗੋਲੀ ਉੱਥੇ ਰਾਮ ਸਿੰਘ ਜੀ ਨੇ ਆਪਣੇ ਖੁਦਕੁਸ਼ੀ ਕਰ ਲਈ ਸੀ ਮਾਰ ਕੇ। ਤਾਂ ਕਰਕੇ ਇਹ ਜਿਹੜੇ ਮਾਵਾਂ ਦੇ ਪੁੱਤ ਜਾ ਰਹੇ ਆ ਜਾਂ ਪਰਿਵਾਰਾਂ ਦੇ ਜੀ ਜਾ ਰਹੇ ਆ, ਤੇ ਇਹ ਇਹਦਾ ਬਹੁਤ ਵੱਡਾ ਘਾਟਾ ਹੁੰਦਾ। ਪਰ ਇਹਨਾਂ ਨੂੰ ਸਰਕਾਰਾਂ ਨੂੰ ਸਮਝਣਾ ਚਾਹੀਦਾ, ਇਹ ਜਿਹੜੇ ਵਾਪਸ ਲੈਣੇ ਚਾਹੀਦੇ ਆ, ਤੇ ਇਹਦੇ 'ਚ ਹੀ ਭਲਾ ਦੇਸ਼ ਦਾ ਵੀ ਆ, ਉਹਨਾਂ ਦਾ ਵੀ ਆ, ਤੇ ਇਹ ਲੁਕਾਈ ਦਾ ਵੀ ਆ ਜੀ।
ਸੋ ਬਿਲਕੁਲ ਇਹ ਨੇ ਗੁਰਨੈਬ ਸਾਜਨ, ਲੇਖਕ ਵੀ ਹੈ, ਪੱਤਰਕਾਰ ਵੀ ਨੇ ਤੇ ਕਿਸਾਨ ਵੀ ਹੈ, ਜਿਨ੍ਹਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਖੁੱਲੀ ਚਿੱਠੀ ਨਿਵੇਕਲੀ ਪਹਿਲ ਕੀਤੀ ਗਈ ਹੈ, ਇਹਨਾਂ ਵੱਲੋਂ ਲਿਖੀ ਗਈ ਹੈ ਅਤੇ ਮੰਗ ਇੱਕੋ ਇੱਕ ਹੈ ਕਿ ਜਿਹੜੇ ਖੇਤੀ ਕਾਨੂੰਨ ਨੇ ਉਹਨਾਂ ਨੂੰ ਜਲਦ ਤੋਂ ਜਲਦ ਰੱਦ ਕੀਤਾ ਜਾਵੇ। ਤਾਂ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ।